ਹੁਸ਼ਿਆਰਪੁਰ ਵਿਖੇ ਦਿਨ ਦਿਹਾੜੇ ਲੁੱਟਾਂ ਖੋਹਾਂ, ਚੋਰੀਆਂ ਅਤੇ ਠੱਗੀਆਂ ਦੀਆਂ ਵਾਰਦਾਤਾਂ ਅਕਸਰ ਵਾਪਰਦੀਆਂ ਨਜ਼ਰ ਆਉਂਦੀਆਂ ਹਨ ਅਤੇ ਪੁਲਿਸ ਦੋਸ਼ੀਆਂ ਨੂੰ ਫੜਨ ਵਿੱਚ ਨਾਕਾਮ ਸਾਬਤ ਹੋ ਰਹੀ ਹੈ। ਇਸੇ ਤਰ੍ਹਾਂ ਹੀ ਖਬਰ ਹੁਸ਼ਿਆਰਪੁਰ ਵਿਖੇ ਹੋਏ ਇੱਕ ਕਤਲ ਕੇਸ ਨਾਲ ਸੰਬੰਧਿਤ ਹੈ, ਜਿੱਥੇ ਗੌਰਮੈਂਟ ਕਾਲਜ ਚੌਂਕ ਨਜ਼ਦੀਕ ਇੱਕ ਸ਼ੋਰੂਮ ਵਿੱਚ ਕੁਝ ਵਿਅਕਤੀਆਂ ਵੱਲੋਂ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਕੁਝ ਦੋਸ਼ੀਆਂ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਸੀ। ਪਰ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਅਜੇ ਵੀ ਦੋ ਦੋਸ਼ੀ ਫਰਾਰ ਹਨ, ਜਿਨ੍ਹਾਂ ਨੂੰ ਪੁਲਿਸ ਫੜਨ ਵਿੱਚ ਨਾਕਾਮ ਨਜ਼ਰ ਆ ਰਹੀ ਹੈ, ਜਿਸ ਦੇ ਰੋਸ ਵਜੋਂ ਪਰਿਵਾਰਕ ਮੈਂਬਰਾਂ ਵੱਲੋਂ ਫਗਵਾੜਾ ਚੌਂਕ ਵਿਖੇ ਧਰਨਾ ਲਗਾਇਆ ਗਿਆ ਅਤੇ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰਨ ਦੀ ਮੰਗ ਵੀ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਦੋਸ਼ੀਆਂ ਨੂੰ ਫੜਨ ਦਾ ਭਰੋਸਾ ਦੇ ਕੇ ਧਰਨਾ ਚੁਕਵਾਇਆ ਗਿਆ। GBC update ਦੇ ਲਈ ਨਵਨੀਤ ਸਿੰਘ ਚੀਮਾ ਦੀ ਰਿਪੋਰਟ।
ਹਾਂਜੀ ਮੈਡਮ, ਕੀ ਨਾਮ ਹੈ ਜੀ?
ਮਨੀਸ਼ਾ।
ਕੀ ਮਾਮਲਾ ਹੋਇਆ ਕਿ ਤੁਸੀਂ ਇੱਥੇ ਧਰਨਾ ਅੱਜ ਲਗਾਇਆ ਇੱਥੇ ਚੌਂਕ 'ਚ?
ਸਰ, ਮੇਰੇ ਹਸਬੰਡ ਦੀ ਡੈਥ ਹੋਈ ਆ, ਦੇਖੋ, ਇਹ 14 ਮਈ ਨੂੰ, ਤੇ ਪੁਲਿਸ ਪ੍ਰਸ਼ਾਸਨ ਹਲੇ ਤੱਕ ਕੁਝ ਨਹੀਂ ਕਰਦੀ ਪਈ ਹੈ। ਡੇਢ ਮਹੀਨਾ ਹੋ ਚੁੱਕਾ ਵਾ। ਅਸੀਂ ਇੱਕੋ ਹੀ ਮੰਗ ਕਰਦੇ ਆ ਵੀ ਹਾਂ, ਅਸੀਂ 2 ਦਿਨ ਦਾ ਟਾਈਮ ਦਿੰਨੇ ਆ, ਜੇ 2 ਦਿਨ ਦੇ ਅੰਦਰ ਦੋ ਗ੍ਰਿਫਤਾਰ ਦੋਸ਼ੀ ਫੜ ਹੁੰਦੇ ਆ, ਠੀਕ ਹੈ, ਨਹੀਂ ਤਾਂ ਫਿਰ ਅੱਗੇ ਅਸੀਂ ਹੋਰ ਵੱਡਾ ਧਰਨਾ ਲਾਵਾਂਗੇ।
ਤੇ ਪਹਿਲਾਂ ਦੋਸ਼ੀ ਫੜੇ ਨਹੀਂ ਗਏ ਜੀ ਵਿੱਚ?
ਚਾਰ ਦੋਸ਼ੀ ਫੜ ਹੋਏ ਆ, ਦੋ ਭਗੌੜੇ ਹੋਏ ਪਏ ਆ।
ਤੇ ਕੀ ਕਿਹਾ ਜਾ ਰਿਹਾ ਪੁਲਿਸ ਪ੍ਰਸ਼ਾਸਨ ਵੱਲੋਂ?
ਪੁਲਿਸ ਪ੍ਰਸ਼ਾਸਨ ਤਾਂ ਇਹੀ ਕਹਿੰਦੀ ਆ ਵੀ ਹਾਂਜੀ, ਕੋਈ ਨਹੀਂ, ਅਸੀਂ ਫੜਦੇ ਆ।
ਸਿਰਫ ਆਸ਼ਵਾਸਨ ਦਿੱਤਾ ਜਾ ਰਿਹਾ?
ਹਾਂਜੀ।
ਕੀ ਮੰਗ ਹੈ ਹੁਣ ਤੁਹਾਡੀ?
ਸਾਡੀ ਮੰਗ ਇਹੀ ਆ ਵੀ ਦੋਸ਼ੀਆਂ ਨੂੰ ਫੜੋ।
ਉਲਟਾ ਪੁਲਿਸ ਸਾਨੂੰ ਕਹਿੰਦੀ ਵੀ ਤੁਸੀਂ ਦੱਸੋ ਕਿੱਥੇ ਆ, ਤਾਂ ਪੁਲਿਸ ਕੀ ਕਰਦੀ? ਪੁਲਿਸ ਨੂੰ ਕੁਝ ਨਹੀਂ ਪਤਾ ਇਸ ਬਾਰੇ। ਪੁਲਿਸ ਦਾ ਕੰਮ ਹੁੰਦਾ ਹੈ ਫੜਨ ਲਈ। ਉਹ ਸਾਨੂੰ ਪੁੱਛਦੀ ਪਈ ਆ ਵੀ ਤੁਸੀਂ ਦੱਸੋ ਕਿੱਥੇ ਆ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਜੀ ਰਿਤਿਕ।
ਤੇ ਤੁਹਾਡੇ ਕੀ ਲੱਗਦੇ ਆ ਜਿਨ੍ਹਾਂ ਦਾ ਕਤਲ?
ਮੇਰਾ ਬ੍ਰਦਰ ਲੱਗਦਾ ਜੀ। ਪੁਲਿਸ ਸਾਨੂੰ ਕਹਿੰਦੀ ਪਈ ਆ ਵੀ ਤੁਸੀਂ ਸਾਨੂੰ ਦੱਸੋ ਕਿੱਥੇ ਆ, ਤਾਂ ਪੁਲਿਸ ਦਾ ਕੰਮ ਕੀ ਆ? ਕੁਛ ਵੀ ਨਹੀਂ। ਪੁਲਿਸ ਉਲਟਾ ਸਾਡੇ ਕੋਲ ਪੁੱਛੂਗੀ ਵੀ ਉਹ ਕਿੱਥੇ ਆ।
ਤੇ ਦੋਸ਼ੀ ਕਿੰਨੇ ਦੋਸ਼ੀ ਆ ਵਿੱਚ ਸ਼ਾਮਲ ਹੋਏ?
ਟੋਟਲ 6 ਜੀ। 4 ਫੜੇ ਗਏ, 2 ਭਗੌੜੇ ਆ ਜੀ।
ਕਿੰਨੇ ਫੜੇ ਗਏ ਆ?
ਤਾਂ ਪੁਲਿਸ ਸਾਨੂੰ, ਉਹ ਮੁੰਡੇ ਸਾਨੂੰ ਮੈਨੂੰ ਫੋਨ ਕਰਕੇ ਕਹਿੰਦੇ ਵੀ ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ, ਠੀਕ ਆ।
ਬਾਤੇ ਤੇਰੀ ਫੋਨ
ਸਾਨੂੰ ਮਤਲਬ ਪੁਲਿਸ ਵੱਲੋਂ ਵੀ ਕੋਈ ਇਨਸਾਫ ਨਹੀਂ ਮਿਲਦਾ ਪਿਆ ਗਾ, ਵੀ ਪੁਲਿਸ ਸਾਨੂੰ ਹੌਸਲਾ ਹੀ ਦਿੰਦੀ ਨਹੀਂ ਵੀ ਕੁਛ ਕਰਦੀ ਨਹੀਂ ਪਈ ਹੈਗੀ।
ਤੁਸੀਂ ਐਸਐਸਪੀ ਸਾਹਿਬ ਨੂੰ ਮਿਲੇ ਉੱਥੇ?
ਨਹੀਂ।
ਨਹੀਂ ਸਰ, ਸਾਨੂੰ ਇਹ
ਐਸਪੀਡੀ ਸਾਹਿਬ ਨੇ ਕਿਹਾ ਸੀਗਾ ਵੀ ਕੋਈ ਨਹੀਂ, 2 ਦਿਨ ਚ ਫੜ ਲਓ।
ਹਾਂਜੀ, ਕੀ ਨਾਮ ਹੈ ਜੀ?
ਸਰ, ਅਮਿਤ ਸੱਭਰਵਾਲ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ?
ਆਪਾਂ ਸਰ ਡੀਐਸਪੀ ਸਾਹਿਬ ਨੂੰ ਮਿਲੇ ਸੀਗੇ ਅੱਜ ਤੋਂ ਇੱਕ ਮਹੀਨਾ ਪਹਿਲੇ। ਸਾਨੂੰ ਉਹਨਾਂ ਨੇ ਕਿਹਾ ਸੀਗਾ ਵੀ ਕੋਈ ਨਹੀਂ, ਤੁਹਾਡੇ ਬੰਦੇ ਸਾਰੇ ਫੜ ਹੋ ਜੂਗੇ, ਤੁਹਾਡੇ ਬੰਦੇ ਨੂੰ ਇਨਸਾਫ ਮਿਲੇਗਾ। ਉਸ ਤੋਂ ਬਾਅਦ ਸਰ ਹਾਲੇ ਹੁਣ ਡੇਢ ਮਹੀਨਾ ਹੋ ਗਿਆ, ਸਾਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ ਸਰ। ਦੋ ਬੰਦੇ ਫਰਾਰ ਚੱਲਦੇ ਪਏ ਆ, ਉਹ ਸ਼ਹਿਰ 'ਚ ਹੀ ਸਰ ਘੁੰਮਦੇ ਫਿਰਦੇ ਪਏ ਉਹ। ਤੇ ਸਰ ਆਪਾਂ ਇਹੀ ਕਹਿੰਦੇ ਪ੍ਰਸ਼ਾਸਨ ਨੂੰ ਵੀ ਉਹਨੂੰ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਹ ਸਾਡੇ ਭਰਾ ਨੂੰ ਇਨਸਾਫ ਮਿਲੇ।
ਜੇ ਸਰ ਪੁਲਿਸ ਨਹੀਂ ਕਾਰਵਾਈ ਕਰਦੀ ਆ ਇਹ ਤਾਂ ਫਿਰ ਅਸੀਂ ਕਾਰਵਾਈ ਆਪਣੇ ਹਿਸਾਬ ਨਾਲ ਕਰਾਂਗੇ, ਠੀਕ ਆ। ਪੁਲਿਸ ਤੋਂ ਬਾਹਰ ਹੋ ਕੇ ਅਸੀਂ ਕਾਰਵਾਈ ਕਰਨਾ ਚਾਹੁੰਦੇ ਆ। ਫਿਰ ਜੇ ਪੁਲਿਸ ਨਹੀਂ ਕਾਰਵਾਈ ਕਰੂਗੀ, 2-3 ਦਿਨਾਂ 'ਚ ਜੇ ਨਹੀਂ ਫੜ ਹੁੰਦਾ, ਫਿਰ ਉਸ ਤੋਂ ਬਾਅਦ ਅਸੀਂ ਆਪਣੀ ਕਾਰਵਾਈ ਕਰਾਂਗੇ।
ਅਸੀਂ ਸਰ ਬਹੁਤ ਪਰੇਸ਼ਾਨ ਹੋਏ ਪਏ ਆ, ਹੱਦ ਤੋਂ ਵੱਧ ਪਰੇਸ਼ਾਨ ਹੋਏ ਪਏ ਸਰ। ਆ ਉਹਨਾਂ ਦੀ ਮਦਰ ਆ, ਆਹ ਉਹਨਾਂ ਦੀ ਵਾਈਫ ਆ, ਪਿੱਛੇ ਸਰ ਉਹਨਾਂ ਦੇ ਕਮਾਉਣ ਵਾਲਾ ਕੋਈ ਵੀ ਹੈ ਨਹੀਂ ਆ। ਅਸੀਂ ਆਪ ਚਾਹੁੰਦੇ ਸਰ ਜਲਦੀ ਤੋਂ ਜਲਦੀ ਪਕੜ ਹੁਣ, ਅਸੀਂ ਵੀ ਆਰਾਮ ਨਾਲ ਬਾਹਰ ਘੁੰਮੀਏ। ਸਾਨੂੰ ਵੀ ਡਰ ਆ ਸਰ, ਕੱਲ੍ਹ ਨੂੰ ਸਾਨੂੰ ਵੀ ਕੁਝ ਕਰ ਸਕਦੇ ਸਰ। ਜਿੱਦਾਂ ਉਹਨਾਂ ਕੋਲ ਵੈਪਨ ਵਾ, ਜਿੱਦਾਂ ਉਹ ਬੰਦੇ ਹੈਗੇ, ਉਹਨਾਂ ਦੇ ਵੱਡੇ ਵੱਡੇ ਬੰਦਿਆਂ ਨਾਲ ਲਿੰਕ ਆ ਉਹਨਾਂ ਦੇ, ਸਾਨੂੰ ਵੀ ਸਰ ਡਰ ਹੈ ਵਾ ਸਰ।
ਉਹ ਤਾਂ ਏਦਾਂ ਵੀ ਕਹਿੰਦੇ ਆ ਵੀ ਅਸੀਂ ਰਾਹੁਲ ਨੂੰ ਵੀ ਸ਼ਰੇਆਮ ਮਾਰਿਆ ਤੇ ਬਾਕੀਆਂ ਨੂੰ ਵੀ ਮਾਰਾਂਗੇ।
ਸਰ ਉਹਨਾਂ ਨੇ ਜਦੋਂ ਮਤਲਬ ਰਾਹੁਲ ਦਾ ਮਰਡਰ ਕੀਤਾ, ਉਹਨਾਂ ਨੇ ਸਟੋਰੀ ਵੀ ਆਪਣੇ ਫੋਨ ਤੇ ਸਰ ਉਹਨਾਂ ਨੇ ਪਾਈ, ਦਿਖਾਈ ਸਟੋਰੀ ਵੀ ਆਹ ਦੇਖੋ ਸਰ।
ਆਪਣੇ ਫੋਨ ਤੇ ਸਰ ਉਹਨਾਂ ਨੇ ਸਟੋਰੀ ਵੀ ਪਾਈ ਉਹਨਾਂ ਨੇ। ਆਹ ਦੇਖੋ।
ਆ ਵੀ ਦਿਖਾ ਦਿਓ ਨਾ ਜਿਹੜੀ ਵੀਡੀਓ ਪਾਈ ਵੀ ਉਹਨੀ।
ਸਰ, ਆਹ ਵੀਡੀਓ ਸਰ, ਆਹ ਵੀਡੀਓ ਪਾਉਂਦੇ ਸਰ।
ਇਹ ਵੀਡੀਓ ਪਾ ਪਾ ਕੇ ਦਿਖਾਉਂਦੇ ਆ ਕਿ ਅਸੀਂ ਆਹ ਕੰਮ ਕੀਤਾ, ਆਹ ਨਹੀਂ ਕੀਤਾ ਕੰਮ, ਇਹ ਚੀਜ਼ ਦਿਖਾਉਂਦੇ ਪਏ ਆ। ਜਿਹੜਾ ਪੁਲਿਸ ਕਾਰਵਾਈ ਕਰਦੀ ਆ, ਠੀਕ ਆ। ਸਾਨੂੰ ਕਹਿੰਦੇ ਆ ਵੀ ਤੁਸੀਂ ਉਹਨਾਂ ਨੂੰ ਫੜੋ, ਤੁਸੀਂ ਦੱਸੋ ਸਾਨੂੰ ਵੀ ਕਿੱਥੇ ਬੈਠੇ ਕਿੱਥੇ ਨਹੀਂ, ਜਾਂ ਫਿਰ ਸਾਨੂੰ ਖੁੱਲੀ ਛੂਟ ਦੇ ਦੇਣ ਵੀ ਤੁਸੀਂ ਜੋ ਕਰਨਾ ਕਰ ਲਓ, ਪੁਲਿਸ ਵਿੱਚ ਨਹੀਂ ਆਉਣੀ।
ਸਰ, ਆਹ ਮੁੰਡੇ ਦੇ ਸੱਟਾਂ ਮਾਰਦੇ ਪਏ ਕਿੰਨੀ ਬੇਰਹਿਮੀ ਦੇ ਨਾਲ ਆ, ਦੇਖੋ ਸਰ। ਹੈਲੋ।
ਇਹ ਐਦਾਂ ਨਹੀਂ ਆ, ਆਹ ਵਾਲੀ ਆ।
ਭਾਜੀ, ਓਪਨਿੰਗ ਆ, ਮੈਂ ਵਿਹਲੇ ਹੋਣ ਲੱਗੇ ਤੋਂ 5 ਮਿੰਟ ਲੱਗਣੇ। ਤੁਸੀਂ ਮੈਨੂੰ ਆਪਣਾ ਸਕੈਨਰ ਭੇਜ ਦਿਓ, ਸਕੈਨਰ।
ਦੇਖੋ ਬਈ, ਨਹੀਂ ਨਹੀਂ, ਪਿੱਛੇ ਨੂੰ ਕਰੋ ਬਸ।
ਇੱਥੋਂ ਦੇਖ, ਆ ਦੇਖੋ ਅੰਦਰ ਆਏ ਆ, ਦੇਖਿਓ ਕਿੱਦਾਂ ਬੇਰਹਿਮੀ ਨਾਲ, ਆ ਦੇਖੋ।
ਸਰ, ਸਾਨੂੰ ਪੁਲਿਸ ਸਿੱਧੀ ਗੱਲ ਕਹਿ ਰਹੇ ਨੇ ਕਿ ਸਾਡੇ ਕੋਲ ਕੋਈ ਕਾਰਵਾਈ ਨਹੀਂ ਹੋਣੀ, ਫਿਰ ਅਸੀਂ ਆਪ ਆਪਣੀ ਕਾਰਵਾਈ ਕਰਾਂਗੇ। ਅਸੀਂ ਤੇ ਧਰਨਾ ਲਾਵਾਂਗੇ ਡੇਲੀ, ਠੀਕ ਆ? ਵੱਡੇ ਤੋਂ ਵੱਡੇ ਬੰਦੇ ਆਉਂਗੇ, ਇੱਥੇ ਧਰਨਾ ਲਾਵਾਂਗੇ, ਠੀਕ ਆ ਸਰ? ਸਾਰਾ ਹੁਸ਼ਿਆਰਪੁਰ ਬੰਦ ਕਰਵਾਵਾਂਗੇ।
ਅੱਜ ਕੀ ਭਰੋਸਾ ਦਿੱਤਾ ਗਿਆ ਤੁਹਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ?
ਸਰ, ਸਾਨੂੰ ਉਹਨਾਂ ਨੇ ਇਹੀ ਗੱਲ ਕਹੀ, ਤੁਸੀਂ ਥਾਣੇ ਆਓ, ਥਾਣੇ ਗੱਲ ਕਰੋ।
ਵੀ ਅਸੀਂ ਬਹਿ ਕੇ ਜੋ ਵੀ ਗੱਲ ਕਰਕੇ ਤੁਹਾਨੂੰ ਇਨਸਾਫ ਦਿਵਾਵਾਂਗੇ, ਅਸੀਂ ਮੁੰਡਿਆਂ ਨੂੰ ਫੜਾਂਗੇ, ਇਹੀ ਗੱਲ ਕੀਤੀ ਆ। ਹੁਣ ਬਸ ਅਸੀਂ ਧਰਨਾ ਤਾਂ ਬੰਦ ਕਰਤਾ, ਹੁਣ ਅਸੀਂ ਥਾਣੇ ਚੱਲੇ ਆ। ਦੇਖਦੇ ਕੀ ਗੱਲ ਕਾਰਵਾਈ ਕਰਦੇ ਆ। ਜੇ 2-3 ਦਿਨਾਂ ਤੱਕ, ਚਲੋ ਹਫ਼ਤੇ ਤੱਕ ਦਾ ਟਾਈਮ ਦੇ ਦਿੰਦੇ ਪੁਲਿਸ ਪ੍ਰਸ਼ਾਸਨ ਨੂੰ, ਜੇ ਟਾਈਮ ਦੇਤਾ ਠੀਕ ਆ, ਫੜੇ ਗਏ ਓਕੇ ਆ, ਨਹੀਂ ਤਾਂ ਫਿਰ ਅਗਲੀ ਕਾਰਵਾਈ ਅਸੀਂ ਜੋ ਵੀ ਕਰਨੀ ਉਹ ਅਸੀਂ ਕਰ ਦਾਂਗੇ। ਫਿਰ ਤੇ ਐਤਕੀ ਛੋਟਾ ਧਰਨਾ ਲਾਇਆ, ਫਿਰ ਐਤਕੀ ਵਾਰ ਪੂਰਾ ਹੁਸ਼ਿਆਰਪੁਰ ਬੰਦ ਕਰਵਾਵਾਂਗੇ ਫਿਰ।